ਸਮਾਜ ਦੇ ਵਿੱਚ ਇਹ ਵਰਤਾਰਾ ਅੱਜ ਕੱਲ੍ਹ ਹੋਇਆ ਵੀ ਬੜਾ ਪਿਆ ਹੈ, ਜਿਹੜਾ ਤਲਾਕ ਵਗੈਰਾ ਨੂੰ ਲੈ ਕੇ। ਤੇ ਇੱਕ ਖਬਰ ਇਦਾਂ ਦੀ ਹੈ ਕਿ ਬੀਬੀ ਨੇ ਪੈਸੇ ਵਾਹਵਾ ਮੰਗ ਲਏ, ਕਹਿੰਦੀ ਮੈਨੂੰ ਵਾਹਵਾ ਸਾਰੇ ਪੈਸੇ ਦਿਆ ਕਰੋ ਤੁਸੀਂ, ਤਲਾਕ ਮੈਂ ਲੈ ਲੈਣਾ।
ਨਹੀਂ, ਤਲਾਕ ਦਾ ਜਿਹੜਾ ਮਾਮਲਾ ਦੇਖੋ, ਉਹਦੇ 'ਚ ਖਰਚਾ ਤੇ ਦੇਣਾ ਪੈਣਾ, ਪਰ ਬੀਬੀ ਨੇ ਤੇ ਹੁਣ ਮੂੰਹ ਹੀ ਟੱਟ ਲਿਆ।
ਹੂੰ ਹੂੰ
ਇਹ ਕਰਨਾਟਕ ਦੇ ਵਿੱਚ ਕੋਈ ਰਾਧਾ ਮੁਨਕੁੰਤਲਾ ਹੈ ਬੀਬੀ,
ਜੀ ਹੂੰ
ਉਹਦੇ ਵਕੀਲ ਨੇ ਕਹਿ ਦਿੱਤਾ ਹੋਣਾ ਕਿ ਤੇਰਾ ਖਰਚਾ ਵੱਧ ਜਾਣਾ। ਉਹਨੇ ਕਹਿਣਾ ਕਿ ਉਹ ਅੱਛਾ ਜੀ ਠੀਕ ਹੈ, ਆ ਵੀ ਆ ਵੀ ਆ ਵੀ ਪਾ ਕੇ ਐਸਟੀਮੇਟ ਜਾਂ ਮੋਟਾ ਬਣਾ ਕੇ ਉਹਨੇ ਬੀਬੀ ਨੇ ਜਾ ਕੇ ਰੱਖ ਧਰਿਆ ਅੱਗੇ ਕਿ ਜੁੱਤੀਆਂ ਵਾਸਤੇ, ਜਰਾਬਾਂ ਵਾਸਤੇ, ਸੁਰਖੀ ਬਿੰਦੀ ਵਾਸਤੇ ਪੰਦਰਾਂ ਕੁ ਹਜ਼ਾਰ ਤੇ ਬਾਕੀ ਖਾਣ ਪੀਣ ਤੇ, ਦਵਾਈਆਂ ਤੇ, ਫਿਜ਼ੀਓਥੈਰੇਪੀ, ਇਹ ਸਾਰਾ ਕੁਝ ਕਰਨ ਤੇ ਟੋਟਲ ਲਾ ਲਓ ਕਿ ਸੱਠ ਕੁ ਹਜ਼ਾਰ ਇਹ ਆ।
ਐਸਟੀਮੇਟ ਜਿਹਾ ਲਾ ਲਿਆ ਹੋਣਾ ਵੀ ਇੰਨੇ ਕੁ ਚਾਹੀਦੇ ਆ। ਹੂੰ ਜੀ ਹੂੰ ਜੀ।
ਕੁੱਲ ਮਿਲਾ ਕੇ ਬਈ ਸਾਰਾ ਕੁਝ ਕਰਦਿਆਂ ਕਰਾਂਦਿਆਂ ਇਹ ਬਣ ਗਿਆ ਸਾਡਾ ਬਿੱਲ ਜੀ ਕਿ ਛੇ ਲੱਖ ਰੁਪਈਆ, ਛੇ ਲੱਖ ਰੁਪਈਆ ਮਹੀਨੇ ਦਾ ਸਾਨੂੰ ਦੇ ਦਿਓ ਸਾਹਿਬ।
ਜੀ ਹੂੰ
ਹੁਣ ਜੱਜ ਹੈਰਾਨ, ਕਿ ਕਮਾਲ ਏ, ਕਮਾਲ ਹੋ ਗਈ ਸਾਹਿਬ ਕਿ ਛੇ ਲੱਖ ਰੁਪਈਆ।
ਹੂੰ ਹੂੰ
ਜੱਜ ਨੇ ਆਖਿਆ ਕਿ ਬੀਬਾ ਦੇਖ, ਜੇ ਤੈਨੂੰ ਖਰਚ ਕਰਨ ਦਾ ਇੰਨਾ ਹੀ ਸ਼ੌਂਕ ਹੈ ਨਾ, ਫਿਰ ਆਪ ਕਮਾ।
ਜੀ, ਸਹੀ ਜਾਇਜ਼ ਗੱਲ ਕੀਤੀ ਬਿਲਕੁਲ ਜੱਜ ਸਾਹਿਬ ਨੇ।
ਤੇਰਾ ਘਰ ਵਾਲਾ ਬੇਸ਼ੱਕ ਸਾਬਕਾ ਹੋਣ ਲੱਗਾ, ਉਹਨੂੰ ਖਾਣਾ ਹੀ ਹੋਣਾ ਸਬੂਤੇ ਨੂੰ।
ਆਹੋ, ਸਹੀ ਗੱਲ ਹੈ।
ਬੇੜਾ ਤਰਜੇ ਛੇ ਲੱਖ ਰੁਪਈਆ, ਯਾਨੀ ਇੱਕ ਦਿਨ ਦਾ ਵੀਹ ਹਜ਼ਾਰ, ਇੰਨਾ ਬਣ ਗਿਆ।
ਹੂੰ ਹਾਂ,
ਕਿੰਨਾ ਬਣ ਗਿਆ? ਦੋ ਹਜ਼ਾਰ ਕਿੰਨਾ ਮੈਨੂੰ ਤੇ ਵੀ।
ਛੇ ਲੱਖ ਹੀ ਬਹੁਤ ਵੱਡਾ ਜੀ, ਤੁਸੀਂ ਜਿੰਨਾ ਮਰਜ਼ੀ ਲਾ ਲਓ।
ਹਾਂਜੀ, ਜੇ ਦੋ ਹਜ਼ਾਰ ਮਹੀਨੇ ਦਾ ਹੋਵੇ ਤੇ ਸੱਠ ਬਣਨਾ, ਤੇ ਇਹਨੂੰ ਦਸ ਨਾਲ ਗੁਣਾ ਕਰੀਏ ਤਾਂ ਕਮਾਲ ਦੀ ਗੱਲ ਆ, ਹੱਦ ਹੋ ਗਈ ਆ ਬਈ।
ਹੂੰ ਜੀ, ਕਰ ਲਓ ਕਰ ਲਓ, ਬਹੁਤ ਹੋ ਗਿਆ। ਇੰਨੇ ਤਾਂ ਸਾਲ 'ਚ ਨਹੀਂ ਕਮਾਉਂਦੇ ਆਪਣੇ ਜਿਹੜੇ ਅੱਜ ਕੱਲ੍ਹ ਨੌਕਰੀਆਂ ਨੌਕਰੀ ਕਰਦੇ ਮੁੰਡੇ।
ਉਹੀ ਗੱਲ ਆ ਕਿ ਭਾਈ ਤੂੰ ਤੇ ਇੰਨਾ ਵੱਡਾ ਇੰਨਾ ਵੱਡਾ ਅਮਾਉਂਟ ਰੱਖ ਦਿੱਤਾ।
ਜੀ
ਜੱਜ ਸਾਹਿਬਾਂ ਨੇ ਆਖਿਆ, ਉਹਨੇ ਆਖਿਆ ਕਤਈ ਨਹੀਂ,
ਹੂੰ
ਐਸਾ ਨਹੀਂ, ਜੇ ਤੁਹਾਨੂੰ ਇੰਨਾ ਖਰਚ ਕਰਨ ਦਾ ਸ਼ੌਂਕ ਹੈ ਵੀ ਆਪ ਕਮਾਓ।
ਬਿਲਕੁਲ ਸਹੀ ਕਿਹਾ
ਦੇਖੋ ਗੱਲ ਇਹ ਆ ਕਿ ਇਹ ਮਾਮਲਾ ਤਿੰਨ ਤਲਾਕ ਵਾਲਾ ਜਿਹੜਾ ਸੀਗਾ, ਉਹ ਇਸੇ ਕਰਕੇ ਬਹੁਤ ਜ਼ਿਆਦਾ ਬਹੁਤ ਜ਼ਿਆਦਾ ਚਰਚਿਤ ਹੋਇਆ ਕਿਉਂਕਿ ਰਾਜੀਵ ਗਾਂਧੀ ਦੇ ਰਾਜ ਦੇ ਵਿੱਚ ਕੋਰਟ ਦਾ ਫੈਸਲਾ ਮੁਸਲਮਾਨਾਂ ਦੇ ਮੁਤਲਕ ਬਦਲਿਆ ਗਿਆ ਸੀਗਾ।
ਜੀ। ਹੂੰ
ਉਹ ਸੀ ਬੀਬੀ ਬਾਨੋ ਜਿਹਦਾ ਕੇਸ ਗਿਆ ਸੀਗਾ,
ਜੀ ਹੂੰ
ਤੇ ਉਹਦੇ ਸ਼ੌਹਰ ਦਾ ਸ਼ਾਇਦ ਪੇਸ਼ਾ ਵੀ ਵਕਾਲਤ ਸੀ। ਉਹਨੂੰ ਮੇਨਟੇਨੈਂਸ ਵਾਸਤੇ ਜਦੋਂ ਪੈਸਾ ਲਾ ਦਿੱਤਾ ਗਿਆ, ਹਲਚਲ ਹੋ ਗਈ ਤੇ ਇਹਨਾਂ ਨੇ ਫਿਰ ਕਾਂਗਰਸੀਆਂ ਨੇ ਉਹ ਕਾਨੂੰਨ ਪਲਟ ਦਿੱਤਾ, ਉਹ ਫੈਸਲਾ ਪਲਟ ਦਿੱਤਾ।
ਜੀ ਜੀ
ਉਸ ਤੋਂ ਬਾਅਦ ਫਿਰ ਇੱਥੋਂ ਤੱਕ ਆਇਆ।
ਹੂੰ
ਮੇਨਟੇਨੈਂਸ ਹਿੰਦੂ ਮੈਰਿਜ ਐਕਟ ਦੇ ਵਿੱਚ ਜ਼ਰੂਰੀ ਆ।
ਜੀ।
ਇਹ ਜਿਹੜਾ ਐਕਟ ਆ, ਇਹਦੀ ਇੱਕ ਨਾ ਧਾਰਾ ਆ, ਉਹ ਜਿਹੜੀ ਇਹ ਖਰਚਾ ਬੰਨਣ ਵਾਸਤੇ ਪ੍ਰਬੰਧ ਕਰਦੀ ਆ।
ਜੀ।
ਪਰ ਮੈਂ ਤੁਹਾਡੀ ਜਾਣਕਾਰੀ ਵਾਸਤੇ ਇੱਕ ਗੱਲ ਦੱਸ ਦੇਵਾਂ ਕਿਉਂਕਿ ਅਸੀਂ ਬੜੇ ਮਾਮਲੇ ਦੇਖੇ, ਇਹੋ ਜਿਹੇ ਮਾਮਲੇ 'ਚ ਇੱਕ ਸਿੰਗਰ ਵੀ ਸਾਡੇ ਨਾਲ ਇੱਕ ਰਾਤ ਰਹਿ ਕੇ ਗਿਆ ਸੀ ਜੇਲ੍ਹ 'ਚ ਲੁਧਿਆਣੇ, ਹੁਣ ਹੈ ਨਹੀਂ ਸੰਸਾਰ 'ਚ, ਨਹੀਂ ਤੇ ਮੈਂ ਨਾਂ ਲੈ ਦਿੰਦਾ।
ਹੂੰ ਜੀ ਜੀ ਜੀ।
ਬੜਾ ਪਿਆਰਾ ਇਨਸਾਨ ਤੇ ਬੜਾ ਹੀ ਕਹਿ ਲਓ ਕਿ ਤਗੜਾ ਕਲਾਕਾਰ ਸੀ ਉਸ ਟਾਈਮ ਦਾ, ਟੈਲੈਂਟ ਸੀ ਬੰਦਾ।
ਹੂੰ ਜੀ।
ਤੇ ਮਿਊਜ਼ਿਕ ਡਾਇਰੈਕਟਰ ਵੀ ਇੱਕ ਸਾਡੀ ਬੈਰਕ 'ਚ ਹੀ ਸੀ ਉਸ ਟਾਈਮ।
ਅੱਛਾ।
ਹਾਂ, ਨਾਂ ਨਹੀਂ ਲੈਣੇ ਹੁਣ, ਕੰਮ ਖਰਾਬ ਹੋ ਜਾਂਦਾ, ਬੋਲ ਕੇ ਨਾ ਫਿਰ ਖੇਡ ਕਾਕਾ ਕੰਮ ਨਾ ਖਰਾਬ ਹੋਵੇ।
ਜੀ ਬਿਲਕੁਲ, ਚਲੋ। ਹੂੰ ਜੀ ਜੀ।
ਤਾਂ ਗੱਲ ਇਹ ਆ ਕਿ ਬਈ ਇਹ ਪ੍ਰਬੰਧ ਹੈਗਾ, ਪਰ ਇਹਦੇ 'ਚ ਇਹ ਨਹੀਂ ਹੈਗਾ ਕਿ ਤੁਸੀਂ ਜਿੰਨਾ ਮਰਜ਼ੀ ਅਗਲੇ ਤੇ ਥੋਪ ਦੇਵੋ।
ਹੂੰ ਹਾਂ ਬਿਲਕੁਲ ਜੀ।
ਮਤਲਬ ਕਿ ਜਿੰਨੀ ਬੰਦੇ ਦੀ ਆਮਦਨ ਹੈ, ਸੈਲਰੀ ਆ, ਜਾਇਦਾਦ ਆਇਆ,
ਜੀ।
ਉਹਦੀ ਵੈਲਿਊ ਦੇ ਹਿਸਾਬ ਨਾਲ ਹੀ ਸਭ ਖਰਚਾ ਵੱਜੇਗਾ ਨਾ।
ਬਿਲਕੁਲ ਬਿਲਕੁਲ।
ਤੇ ਇਹਦੇ 'ਚ ਤੇ ਕਾਨੂੰਨ ਬੜੇ ਵਧੀਆ ਨੇ ਇੰਡੀਆ ਦੇ।
ਜੀ।
ਇਹਦੇ 'ਚ ਇੱਕ ਚੀਜ਼ ਹੋਰ ਵੀ ਆ ਕਿ ਪਤੀ ਵੀ ਪਤਨੀ ਤੋਂ ਮੰਗ ਸਕਦਾ।
ਹੂੰ ਅੱਛਾ, ਇਹ ਨਹੀਂ ਮੈਨੂੰ ਪਤਾ ਸੀ।
ਹਾਂਜੀ, ਇਹ ਮੈਨੂੰ ਨਹੀਂ ਸੀ ਪਹਿਲਾਂ ਪਤਾ, ਪੜ੍ਹਿਆ ਤਾਂ ਪਤਾ ਲੱਗਦਾ।
ਜੀ। ਠੀਕ ਹੈ।
ਕਹਿੰਦੇ ਕਿ ਜੇ ਮੰਨ ਲਓ ਪਤੀ ਆਤਮ ਨਿਰਭਰ ਨਹੀਂ ਹੈ ਜਾਂ ਉਹ ਦਿਵਿਆਂਗ ਹੈ, ਅੰਗਹੀਣ ਹੈ, ਬਿਮਾਰੀ ਤੋਂ ਪੀੜਤ ਹੈ, ਪਤਨੀ ਕਮਾਉਂਦੀ ਹੈ, ਖਰਚਾ ਉਲਟਾ ਵੀ ਜਾਏਗਾ।
ਜੀ। ਹੂੰ ਜੀ। ਹੂੰ ਜੀ। ਚਲੋ ਇਹ ਤਾਂ ਠੀਕ ਹੈ ਕਾਨੂੰਨ ਫਿਰ।
ਹਾਂਜੀ ਹਾਂਜੀ।
ਜੀ।
ਤਾਂ ਮਤਲਬ ਕੀ ਹੁੰਦਾ ਕਿ ਜਦੋਂ ਚੱਲਦਾ ਕੇਸ ਉਦੋਂ ਇੰਟਰਮ ਭੱਤਾ ਉਹਨੂੰ ਆਪਾਂ ਕਹਿ ਦਿੰਦੇ ਆ, ਉਹ ਮਿਲਦਾ ਹੁੰਦਾ, ਬਾਅਦ ਦੇ ਵਿੱਚ ਉਹ ਪੱਕਾ ਵੱਜ ਜਾਂਦਾ, ਜਿਹੜਾ ਕਿ ਜੀਵਨ ਭਰ ਦੇਣਾ ਹੁੰਦਾ।
ਹਾਂਜੀ ਹਾਂਜੀ। ਹੂੰ
ਗਾਂਹ ਫੇਰ ਕਾਨੂੰਨ 'ਚ ਸ਼ਰਤਾਂ ਨੇ ਕਿ ਉਹ ਬੀਬੀ ਗਾਂਹ ਵਿਆਹ ਨਹੀਂ ਕਰਵਾਏਗੀ, ਜਾਂ ਗਾਂਹ ਉਹਦੇ 'ਚ ਵੀ ਨਿਯਮ ਆ ਕਿ ਜੇ ਹੁੰਦਾ ਤਾਂ ਬਾਲ ਬੱਚਿਆਂ ਨੂੰ ਥੋੜਾ ਬਹੁਤਾ ਦੇਣਾ ਪੈਂਦਾ ਫਿਰ।
ਜੀ। ਹੂੰ ਹੂੰ
ਇਸ ਤਰ੍ਹਾਂ ਮਤਲਬ ਕਿ ਕਾਫੀ ਕਹਿ ਲਓ ਕਿ ਵੱਡਾ ਕਾਨੂੰਨ ਆ ਇਹ, ਜਿਹਦੇ ਤਹਿਤ ਇਹ ਸਭ ਕੁਝ ਹੁੰਦਾ।
ਜੀ ਜੀ।
ਪਰ ਇਸ ਬੀਬੀ ਨੇ ਤੇ ਸਾਰਿਆਂ ਨੂੰ ਇਹ ਕਾਨੂੰਨ ਪੜ੍ਹਨ ਵਾਸਤੇ ਮਜਬੂਰ ਕਰ ਦਿੱਤਾ ਕਿ ਕਮਾਲ ਦੀ ਗੱਲ ਆ ਹੈ।
ਹੂੰ ਸਾਰਿਆਂ ਨੇ ਵੇਖੇ ਹੋਣੇ ਦੁਬਾਰਾ ਦੁਬਾਰਾ ਭਾਈ ਖੋਲ ਕੇ।
ਹੁਣ ਤਾਂ ਹੀ ਤੇ ਬੀਬੀਆਂ ਤਲਾਕ ਹੋਏ ਤੋਂ ਅੱਜ ਕੱਲ੍ਹ ਪਾਰਟੀ ਬੜੀ ਜ਼ਬਰਦਸਤ ਕਰਦੀਆਂ। ਮੈਂ ਮੈਂ ਤਾਂ ਨਵਾਂ ਹੀ ਟ੍ਰੈਂਡ ਵੇਖਿਆ ਨਾ ਕਿ ਉਹ ਨੱਚਦੀਆਂ ਗਾਉਂਦੀਆਂ divorce divorce.
ਹੂੰ ਜੀ।
ਤਾਂ ਅਸੀਂ ਮੈਂ ਆਖਿਆ ਵੀ ਇਹ ਕਿਵੇਂ, ਹੁਣ ਮੈਨੂੰ ਪਤਾ ਲੱਗਾ ਕਿ ਤਕੜੀ ਪਾਰਟੀ, ਗ੍ਰੈਂਡ ਪਾਰਟੀ ਕਿੱਦਾਂ ਹੁੰਦੀ ਹੈ ਯਾਰ।
ਅੱਛਾ। ਹੂੰ ਗ੍ਰੈਂਡ ਵਾਲੇ ਪਾਸਿਓਂ ਗ੍ਰੈਂਡ ਚੀਜ਼ਾਂ ਆਉਂਦੀਆਂ ਫਿਰ ਪਾਰਟੀ।
ਜੀ ਹਾਂਜੀ ਹਾਂਜੀ, ਤਕੜੀਆਂ ਆਉਂਦੀਆਂ ਚੀਜ਼ਾਂ, ਤਕੜਾ ਮਿਲਦਾ ਤੇ ਤਦ ਹੀ ਹੈ।
ਜੀ। ਹੂੰ ਜੀ।
ਪਰ ਨਹੀਂ, ਮੈਂ ਤਾਂ ਕਹਿੰਦਾ ਕਿ divorce ਯਾਰ ਠੀਕ ਆ, ਜਦੋਂ ਰਿਸ਼ਤਾ ਬੋਝ ਬਣ ਜਾਵੇ, ਰਿਸ਼ਤਾ ਤੁਹਾਨੂੰ ਜ਼ਖਮ ਦੇਣ ਲੱਗ ਜਾਵੇ, ਪੀੜ ਦੇਣ ਲੱਗ ਜਾਵੇ, ਜਦ ਰਿਸ਼ਤਾ ਤੁਹਾਡੇ ਵਾਸਤੇ ਅਸਹਿਣਯੋਗ ਬਣ ਜਾਵੇ, ਠੀਕ ਹੈ, ਉਦੋਂ ਸੈਪਰੇਸ਼ਨ ਇੱਕ ਵਧੀਆ ਰਸਤਾ ਹੈ ਯਾਰ, ਨਿਕਲੋ ਆਪਦਾ।
ਬਿਲਕੁਲ। ਜੀ। ਹੂੰ
ਕਿਉਂ ਜ਼ੁਲਮ ਕਿਸੇ ਦਾ ਸਹਿਣਾ ਹੈ, ਕਿਉਂ ਕਿਸੇ ਦਾ ਤੁਸੀਂ ਬੋਝ ਬਣ ਕੇ ਰਹਿਣਾ, ਫਿਰ ਅੱਡ ਹੋ ਜਾਓ।
ਬਿਲਕੁਲ। ਜੀ। ਪਰ ਇੱਕ ਆਹ ਚੀਜ਼ ਨਾਲ ਨਾਲ ਇਹ ਵੀ ਜ਼ਰੂਰੀ ਹੈ।
ਨਾ ਤਾਂ ਕਿਸੇ ਨੂੰ ਮਾਰੋ ਤੇ ਨਾ ਹੀ ਨਜਾਇਜ਼ ਕਿਸੇ ਨੂੰ ਲੁੱਟੋ।
ਜੀ।
ਫਿਰ ਇਹ ਹੈ ਕਿ ਐਵੇਂ ਠੀਕ ਹੈ ਨਹੀਂ ਬਣਦੀ ਤਾਂ ਮਾਰ ਦਿੱਤਾ ਜਾਂਦਾ, ਇੱਕ ਨੂੰ ਮਾਰ ਦਿੱਤਾ ਜਾਂਦਾ ਜਾਂ ਹੋਰ ਕੋਈ ਮਾਮਲੇ ਹੁੰਦੇ, ਉਧਰ ਨਹੀਂ ਜਾਂਦੇ ਆਪਾਂ, ਤਾਂ ਮਾਰ ਦਿੱਤਾ ਜਾਂਦਾ।
ਹਾਂ, ਬਸ ਬਸ ਇਹੀ ਕਹਿਣ ਲੱਗਿਆ ਸੀ ਮੈਂ ਵੀ। ਜੀ। ਹੂੰ ਹੂੰ ਹੂੰ।
ਮਾਰਨਾ ਕਿਉਂ, ਅੱਡ ਹੋ ਜਾਓ ਯਾਰ।
ਜੀ।
ਦੂਜੀ ਚੀਜ਼ ਇਹ ਹੈ ਕਿ ਲੁੱਟੋ ਨਾ ਯਾਰ, ਜੇ ਅੱਡ ਹੋ ਰਹੇ ਹੋ ਤਾਂ ਅੱਡ ਹੋਣ 'ਚ ਵੀ ਇਮਾਨਦਾਰੀ ਹੋਣੀ ਚਾਹੀਦੀ ਹੈ ਕਿ ਠੀਕ ਹੈ ਮੇਰਾ ਬਣਦਾ ਹੱਕ ਇੰਨਾ ਕੁ ਬਣਦਾ ਉਹ ਦਿਓ।
ਹੂੰ ਬਿਲਕੁਲ। ਜੀ ਜੀ ਜੀ। ਬਿਲਕੁਲ।
ਪਰ ਕਈ ਹੱਕ ਦਿੰਦੇ ਨਹੀਂ, ਤੇ ਕਈ ਹੁਣ ਹੱਦੋਂ ਜ਼ਿਆਦਾ ਲੈਣ ਨੂੰ ਫਿਰਦੇ ਆ।
ਬਹੁਤ ਜ਼ਿਆਦਾ ਹੀ ਮੰਗ ਲੈਂਦੇ।
ਸੋ ਇਹ ਕਾਫੀ ਕਹਿ ਲਓ ਕਿ ਅੱਜ ਚਰਚਿਤ ਰਹੀ ਹੈ ਖਬਰ।
ਜੀ। ਬਿਲਕੁਲ, ਪਰ ਸੱਚਮੁੱਚ ਇਹਦੇ 'ਚ ਅਵੇਅਰਨੈਸ ਦੀ ਜ਼ਰੂਰਤ ਹੈਗੀ ਹੈ ਜੀ ਲੋਕਾਂ ਨੂੰ, ਕਿਉਂਕਿ ਕਈਆਂ ਨੇ ਤਾਂ ਇਹਦਾ ਇੱਕ ਮਤਲਬ ਬਿਜ਼ਨਸ ਜਿਹਾ ਵੀ ਬਣਾਇਆ ਹੋਇਆ ਵੀ ਲੁੱਟ ਲੈਂਦੇ ਆ, ਇੱਧਰੋਂ ਸ਼ੁਰੂ ਕਰ ਲਓ, ਫਿਰ ਖਤਮ ਕਰ ਲਓ, ਫਿਰ ਲਮਕੀ ਜਾਓ ਤੇ ਨਾਲ ਲਮਕਾਈ ਜਾਓ।
ਜੀ ਸਰ, ਜੀ ਹਾਂ ਜੀ, ਕਿਤੋਂ ਲਾ ਲਈਆਂ ਤੇ ਕਿਤੋਂ ਬੁਝਾ ਲਈਆਂ, ਬਸ ਇੱਦਾਂ ਨਹੀਂ ਹੋਣਾ ਚਾਹੀਦਾ।
ਹੂੰ ਜੀ।
ਰਿਸ਼ਤਾ ਬਹੁਤ ਪਵਿੱਤਰ ਸ਼ਬਦ ਹੈ ਸਾਹਿਬ, ਤੇ ਇਹਦੇ 'ਚ ਇਮਾਨਦਾਰੀ, ਡੈਡੀਕੇਸ਼ਨ ਸਾਰਾ ਕੁਝ ਹੋਣਾ ਚਾਹੀਦਾ ਯਾਰ।
ਬਿਲਕੁਲ ਸਰ, ਬਿਲਕੁਲ।
ਤੇ ਜੇ ਕਿਤੇ ਗਲਤੀ ਹੋ ਵੀ ਜਾਂਦੀ ਹੈ, ਜਿਵੇਂ ਹੰਸਰਾਜ ਹੰਸ ਕਹਿੰਦੇ ਨੇ, ਮੈਂ ਤੇ ਆਪਦੀ ਬਈ ਘਰ ਵਾਲੀ ਦੇ ਪੈਰ ਹੀ ਫੜ ਲੈਂਦਾ ਹੁੰਦਾ, ਮੈਂ ਲੜਦਾ ਲੁੜਦਾ ਨਹੀਂ, ਜਦੋਂ ਲੜਾਈ ਹੋ ਜਾਵੇ ਤੇ ਮੇਰਾ ਤੇ ਇੱਕੋ ਕੰਮ, ਮੈਂ ਤੇ ਪੈਰਾਂ 'ਚ ਜਾ ਡਿੱਗਦਾ।
ਜੀ। ਸਹੀ, ਉਹਦੇ ਸਿਆਣੀ ਗੱਲ ਹੈ ਜੀ।
ਤਾਂ ਗੱਲ ਇਹ ਆ ਕਿ ਰਿਸ਼ਤਾ ਤਾਂ ਹੀ ਨਿਭਦਾ ਕਿ ਇੱਕ ਝੁਕ ਜਾਵੇ, ਇੱਕ ਸਮਝ ਆਵੇ।
ਹੂੰ ਬਿਲਕੁਲ ਜੀ। ਬਿਲਕੁਲ ਬਿਲਕੁਲ।
ਤੇ ਜੇ ਕੋਈ ਗਲਤੀ ਕਰਦਾ ਯਾਰ, ਗਲਤੀ ਹੋ ਵੀ ਜਾਂਦੀ ਹੈ, ਫਿਰਾਕ ਦਿਲੀ ਨਾਲ, ਜੈਂਡਰ ਨਾ ਵੇਖੋ ਤੇ ਮੈਂ ਬੰਦਾ ਫਲਾਣਾ, ਜੇ ਤੇਰੇ ਤੋਂ ਛੱਤੀ ਗਲਤੀਆਂ ਹੋਈਆਂ, ਔਰਤ ਤੋਂ ਵੀ ਹੋ ਸਕਦੀ ਹੈ।
ਹੂੰ ਜੀ ਜੀ ਜੀ।
ਤਾਂ ਫਿਰਾਕ ਦਿਲੀ ਨਾਲ ਉਹਨਾਂ ਗਲਤੀਆਂ ਨੂੰ ਮਾਫ ਵੀ ਕੀਤਾ ਜਾ ਸਕਦਾ ਹੈ।
ਬਿਲਕੁਲ ਬਿਲਕੁਲ।
ਇਨਸਾਨ ਹੈ ਯਾਰ, ਆਪਾਂ ਕੋਈ ਦੇਵਤੇ ਥੋੜੀ ਨਾ।
ਜੀ ਜੀ। ਜ਼ਿੰਦਗੀ ਨਹੀਂ, ਮੈਂ ਤਾਂ ਸਹਿਮਤ ਹਾਂ ਤੇ ਦਰਸ਼ਕ ਵੀ ਸਹਿਮਤ ਹੋਣਗੇ ਜੀ।
ਇਹ ਮੇਰੀ ਆਪਣੀ ਸੋਚ ਹੈ ਬਈ, ਕਿਸੇ ਨੂੰ ਚੰਗੀ ਲੱਗੇ, ਕਿਸੇ ਨੂੰ ਮਾੜੀ। ਚਲੋ ਨਹੀਂ ਵੀ ਹੋਣਗੇ, ਕੋਈ ਗੱਲ ਨਹੀਂ, ਆਪਣਾ ਕਿਹੜਾ ਜ਼ੋਰ ਹੈ, ਕੀ ਜ਼ੋਰ ਗਰੀਬਾਂ ਦਾ, ਮਾਰੀ ਝਿੜਕ ਸੋਹਣਿਆ ਮੁੜ ਗਏ।
ਹੂੰ ਬਿਲਕੁਲ ਬਿਲਕੁਲ। ਪਰ ਜ਼ਿੰਦਗੀ ਦੇ ਅਸੂਲ ਇਹੀ ਹੈ ਜੀ, ਰਲ ਮਿਲ ਕੇ ਸਮਝੌਤਿਆਂ ਨਾਲ ਹੀ ਜ਼ਿੰਦਗੀ, ਕੰਪਰੋਮਾਈਜ਼ ਨਾਲ ਹੀ ਚੱਲਦੀ ਹੈ ਜੀ।
ਜੀ ਸਾਹਿਬ, ਬਿਲਕੁਲ।
ਮਿੰਟੂ ਜੀ, ਅੱਜ ਲਈ ਆਪਾਂ ਇੱਥੇ ਹੀ ਸਮਾਪਤ ਕਰਦੇ ਹਾਂ। ਤੁਹਾਡਾ ਬਹੁਤ ਬਹੁਤ ਸ਼ੁਕਰੀਆ ਜੀ।
ਧੰਨਵਾਦ ਜੀ ਸਾਰਿਆਂ ਨੂੰ, ਸਤਿ ਸ੍ਰੀ ਅਕਾਲ।
ਜੀ। ਉਮੀਦ ਕਰਦੇ ਹਾਂ ਤੁਹਾਨੂੰ ਗੱਲਾਂ ਬਾਤਾਂ, ਖਬਰਾਂ ਚੰਗੀਆਂ ਲੱਗੀਆਂ ਹੋਣਗੀਆਂ ਤੇ ਸੁਣਿਓ ਵੀ, ਸ਼ੇਅਰ ਵੀ ਕਰ ਦਿਓ ਆਪਣੇ ਦੋਸਤਾਂ ਮਿੱਤਰਾਂ ਦੇ ਨਾਲ।